ਦੋਸਤੋ, ਅੱਜ ਆਹ ਵੀਡੀਓ ਜਿਨ੍ਹਾਂ ਜਿਨ੍ਹਾਂ ਕੋਲ ਵੀ ਪਹੁੰਚ ਰਹੀ ਆ, ਇਗਨੋਰ ਨਾ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ, ਨੰਗਲ, ਪੰਜਾਬ। ਜੇਕਰ ਆਪਾਂ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਰਮਣੀਕ ਸਥਾਨ ਤੇ ਸਥਿਤ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਨੰਗਲ ਡੈਮ ਤੋਂ ਚਾਰ ਕਿਲੋਮੀਟਰ ਦੂਰ ਸਤਲੁਜ ਦਰਿਆ ਦੇ ਕੰਢੇ ਤੇ ਸੁਸ਼ੋਭਿਤ ਹੈ। ਇਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਮਤ ਸਤਾਰਾਂ ਸੌ ਤਰਵੰਜਾ ਵਿੱਚ ਪਧਾਰੇ ਸਨ ਅਤੇ ਇੱਕ ਮਾਨਤਾ ਅਨੁਸਾਰ ਇਸ ਪਾਵਨ ਅਸਥਾਨ ਤੇ ਗੁਰੂ ਜੀ ਨੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਘੜੀਆਂ ਅਤੇ ਤੇਰਾਂ ਪਲ ਗੁਜ਼ਾਰੇ ਸਨ। ਬਿਭੌਰ ਸਾਹਿਬ ਉਸ ਸਮੇਂ ਇੱਕ ਰਿਆਸਤ ਸੀ। ਇੱਥੋਂ ਦੇ ਰਾਜਾ ਰਤਨ ਰਾਏ ਅਤੇ ਰਾਣੀ ਗੁਰੂ ਜੀ ਦੇ ਅਨੰਨ ਸੇਵਕ ਸਨ ਅਤੇ ਗੁਰੂ ਜੀ ਦੇ ਕਹਿਣ ਤੇ ਹੀ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੀ ਧੀ ਸ਼ਮਾ ਰਾਣੀ ਦਾ ਵਿਆਹ ਬਿਭੌਰ ਰਿਆਸਤ ਦੇ ਰਾਜੇ ਰਤਨ ਰਾਏ ਨਾਲ ਕੀਤਾ ਸੀ। ਬਿਭੌਰ ਦੇ ਰਾਜੇ ਦੀ ਬੇਨਤੀ ਪ੍ਰਵਾਨ ਕਰਦਿਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਤਰਵੰਜਾ ਵਿੱਚ ਇੱਥੇ ਪਧਾਰੇ ਸਨ ਅਤੇ ਗੁਰੂ ਮਹਾਰਾਜ ਜੀਆਂ ਨੇ ਇਸ ਅਸਥਾਨ ਤੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ।